ਸਾਡੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਰਾਏਕੇ ਕਲਾਂ ਦੇ ਪਿੰਡ ਸੂਜ ਵਿੱਚ ਜੋ ਬਿਮਾਰੀ ਚੱਲ ਰਹੀ ਆ, ਇਹਦੀ ਹਜੇ ਤੱਕ ਤੇ ਪ੍ਰੋਪਰ ਜਾਣਕਾਰੀ ਵੀ ਪਤਾ ਨਹੀਂ ਲੱਗ ਸਕਿਆ ਵੀ ਕਿਹੜੀ ਬਿਮਾਰੀ ਚੱਲ ਰਹੀ ਆ। ਪਰ ਇਸ ਚੀਜ਼ ਦੇ ਵਿੱਚ ਅੱਜ ਕੱਲ੍ਹ ਕਈ ਕੇਸ ਸਾਹਮਣੇ ਆਉਂਦੇ ਆ ਵੀ ਮੂੰਹ ਖੁਰ ਦੇ ਕੇਸ ਵੀ ਆਉਂਦੇ ਆ ਤੇ ਆਪਣੇ ਗਲ ਘੁੱਟੂ ਦੇ ਕੇਸ ਵੀ ਆਉਂਦੇ ਆ। ਯਾਰ, ਮੂੰਹ ਖੁਰ ਦੀ ਬਿਮਾਰੀ ਦੇ ਵਿੱਚ ਵੀ ਗਲ ਘੁੱਟੂ ਦੇ ਕੇਸ ਹੁੰਦੇ ਆ ਵੀ ਆਪਣੀ ਜੱਜਮੈਂਟ ਨਹੀਂ ਹੁੰਦੀ ਹੈਗੀ ਵੀ ਪਸ਼ੂ ਵੀ ਉਹਦੀ ਛੇਤੀ ਮੌਤ ਹੋ ਜਾਂਦੀ ਹੈ, ਕਿਉਂਕਿ ਮੂੰਹ ਖੁਰ ਦੀ ਬਿਮਾਰੀ ਦੇ ਨਾਲ ਗਲ ਘੁੱਟੂ ਦੀ ਬਿਮਾਰੀ ਵਿੱਚ ਹੀ ਬਿਮਾਰੀ ਹੁੰਦੀ ਹੈ। ਪਰ ਜੇ ਤੁਹਾਨੂੰ ਪਤਾ ਲੱਗਦਾ ਵੀ ਪਸ਼ੂ ਕੋਈ ਲੰਗ ਮਾਰ ਰਿਹਾ ਆ ਜਾਂ ਪਸ਼ੂ ਕੋਈ ਆਪਣਾ ਮੂੰਹ ਨਹੀਂ ਲਾਲਾਂ ਸੁੱਟਦਾ, ਕੁਝ ਨਹੀਂ ਖਾ ਪੀ ਰਿਹਾ ਹੈਗਾ, ਇਹਦੇ ਬਾਰੇ ਆਪਾਂ ਨੂੰ ਵੀ ਉਹ ਪਤਲਾ ਦਲੀਆ ਬਣਾ ਕੇ ਵੀ ਪਸ਼ੂਆਂ ਨੂੰ ਖਵਾ ਸਕਦੇ ਹਾਂ। ਪਰ ਜੇ ਤੁਹਾਨੂੰ ਲੱਗਦਾ ਵੀ ਸਾਡੇ ਪਸ਼ੂ ਤੰਦਰੁਸਤ ਆ, ਅਸੀਂ ਉਹਨਾਂ ਦੀ ਕੇਅਰ ਕਿਵੇਂ ਕਰਨੀ ਆ, ਵੀ ਸਭ ਤੋਂ ਬੈਟਰ ਇਹ ਆ ਵੀ ਸਭ ਤੋਂ ਥੱਲੇ ਉਹਨਾਂ ਦੇ ਸੁੱਕਾ ਥਾਂ ਰੱਖੋ ਤੁਸੀਂ। ਸੁੱਕਾ ਥਾਂ ਬਹੁਤ ਜ਼ਰੂਰੀ ਹੈ, ਕਿਉਂਕਿ ਗਿੱਲੇ ਥਾਂ ਦੇ ਨਾਲ ਵੀ ਇਹ ਬਿਮਾਰੀ ਫੈਲਦੀ ਹੈ। ਉਹ ਅੱਜ ਕੱਲ੍ਹ ਉੱਪਰੋਂ ਸਰਦੀ ਦਾ ਮੌਸਮ ਆ, ਠੰਡਾ ਮੌਸਮ ਹੋਣ ਕਰਕੇ ਵੀ ਥੱਲੇ ਥਾਂ ਗਿੱਲਾ ਆ, ਉਹ ਵੀ ਪੈਰਾਂ ਦੀ ਸਿੱਗ ਸਿੱਗਲ ਕਰਕੇ, ਠੰਡ ਕਰਕੇ ਪਸ਼ੂਆਂ ਨੂੰ ਬਿਮਾਰੀ ਉੱਠ ਖੜ੍ਹਦੀ ਆ, ਜਿਹਦੇ 'ਚ ਬੁਖਾਰ ਹੋ ਜਾਂਦਾ ਆ ਤੇ ਨਮੂਨੀਆ ਟਾਈਪ ਵੀ ਬਿਮਾਰੀ ਹੋ ਜਾਂਦੀ ਆ। ਜੇ ਤੁਹਾਨੂੰ ਪਤਾ ਲੱਗਦਾ ਵੀ ਪਸ਼ੂ ਲੰਗ ਮਾਰਦਾ ਆ, ਤੇ ਉਦੋਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਵੀ ਲਓ। ਪਰ ਇਹਦਾ ਇਮਿਊਨਿਟੀ ਲੈਵਲ ਅਪ ਰੱਖਣ ਲਈ ਪਤਲਾ ਦਲੀਆ ਜਾਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਉਹਨਾਂ ਦੇ ਇੰਜੈਕਸ਼ਨ ਵਗੈਰਾ ਵੀ ਲਵਾਓ। ਪਰ ਜਿਹੜੇ ਵੀਰਾਂ ਨੇ ਮੂੰਹ ਖੁਰ ਦੀ ਜਾਂ ਗਲ ਘੁੱਟ ਦੀ ਵੈਕਸੀਨੇਸ਼ਨ ਨਹੀਂ ਕਰਵਾਈ ਗੀ, ਉਹ ਇਹ ਚੀਜ਼ ਦੀ ਵੈਕਸੀਨੇਸ਼ਨ ਵੀ ਜ਼ਰੂਰ ਕਰਵਾਉਣ। ਤੇ ਬਾਹਰਲੇ ਬੰਦਿਆਂ ਦੀ ਥੋੜ੍ਹੀ ਆਵਾਜਾਈ ਵੀ ਘਟਾਉਣ ਤੇ ਆਪਦੇ ਗੇਟ ਦੇ ਅੱਗੇ, ਜਿਵੇਂ ਬਾਰ ਆ ਗਿਆ, ਬਾਰ ਦੇ ਅੱਗੇ ਮੰਨ ਲਓ ਵੀ 2 ਮੀਟਰ ਦੇ ਘੇਰੇ 'ਚ, 2 ਮੀਟਰ ਦੇ ਘੇਰੇ 'ਚ ਨਾ ਕਿ ਇੱਕ ਲਾਈਨ ਵਗੈਰਾ ਨਹੀਂ ਖਿੱਚਣੀ ਕਿ ਜਾਂ ਤੁਸੀਂ ਮੰਨ ਲਓ ਵੀ ਜਾਂ ਇੱਕ ਥਾਂ ਢੇਰੀ ਮਾਰ ਕੇ ਰੱਖ ਲਓ, ਇੱਕ ਥਾਂ ਢੇਰੀ ਮਾਰ ਕੇ ਰੱਖ ਲਓ। ਕੋਈ ਉੱਪਰਲਾ ਬੰਦਾ ਬਾਹਰੋਂ ਆਉਂਦਾ ਆ, ਉਹਨੂੰ 5 ਤੋਂ 10 ਸਕਿੰਟ ਉਹਨੂੰ ਉਸ ਕਲੀ ਦੇ ਉੱਤੇ ਖੜ੍ਹਨ ਦੀ ਕੋਸ਼ਿਸ਼ ਵੀ ਖਿਲਾਰੋ ਵੀ ਜਿਹੜੇ ਬਾਹਰੋਂ ਬੈਕਟੀਰੀਆ ਜਾਂ ਕੀਟਾਣੂ ਉਹ ਅੰਦਰ ਲੈ ਕੇ ਆ ਰਿਹਾ, ਉਹ ਕੀਟਾਣੂ ਖਤਮ ਹੋ ਜਾਣ ਤੇ ਉਹ ਆਪਣੇ ਫਾਰਮ ਦੇ ਵਿੱਚ ਜਾਂ ਆਪਣੇ ਪਸ਼ੂਆਂ ਦੇ ਵਿੱਚ ਵਿਜ਼ਿਟ ਕਰ ਸਕੇ। ਤੇ ਬਾਕੀ ਇਹੋ ਹੀ ਆ ਵੀ ਆਪਦੇ ਪਸ਼ੂਆਂ ਦੀ ਮੇਨ ਸਰਦੀ ਦੇ ਮੌਸਮ ਨੂੰ ਕਰਕੇ ਤੇ ਠੰਡ ਤੋਂ ਬਚਾਉਣ ਦੀ ਕੋਸ਼ਿਸ਼ ਕਰੋ ਤੁਸੀਂ। ਸਭ ਤੋਂ ਬੈਟਰ ਇਹ ਵੀ ਠੰਡ ਕਰਕੇ ਹੀ ਬਿਮਾਰੀ ਜ਼ਿਆਦਾ ਫੈਲਦੀ ਆ। ਪਿਛਲੇ ਸਾਲ ਵੀ ਮੋਗਾ ਡਿਸਟ੍ਰਿਕਟ ਦੇ ਵਿੱਚ ਬਿਮਾਰੀ ਆਈ ਸੀ ਤੇ ਐਤਕੀਂ Bathinda ਡਿਸਟ੍ਰਿਕਟ ਦੇ ਵਿੱਚ ਕੁਝ ਪਿੰਡਾਂ 'ਚ, ਸਾਰਿਆਂ 'ਚ ਨਹੀਂ ਆਈ ਗੀ। ਪਿਛਲੇ ਸਾਲ ਸਾਰੇ ਇਲਾਕੇ 'ਚ ਬਿਮਾਰੀ ਨਹੀਂ ਸੀ ਫੈਲੀ, ਕੁਝ ਪਿੰਡਾਂ 'ਚ। ਪਰ ਤੁਸੀਂ ਵੈਕਸੀਨੇਸ਼ਨ ਦਾ ਰੋਜ਼ ਖਿਆਲ ਰੱਖਿਆ ਕਰੋ। ਤੁਸੀਂ ਕੋਸ਼ਿਸ਼ ਦੁੱਧ ਬਚਾਉਣ ਦੀ ਖਾਤਰ ਤੁਸੀਂ ਪਸ਼ੂਆਂ ਨੂੰ ਨਾ ਵੈਕਸੀਨੇਸ਼ਨ ਲਵਾਉਣ ਦੀ ਕਾਰਨ ਪਸ਼ੂਆਂ ਨੂੰ ਤੁਸੀਂ ਬਿਮਾਰ ਕਰਦੇ ਹੋ। ਇਹ ਚੀਜ਼ ਨੂੰ ਤੁਸੀਂ ਵੈਕਸੀਨੇਸ਼ਨ ਤੇ ਪ੍ਰੋਪਰ ਧਿਆਨ ਦਿਆ ਕਰੋ। ਹੋਰ ਵੀ ਨਾਲ ਆ ਵੀ ਜੇ ਕੋਈ ਪਸ਼ੂ ਬਿਮਾਰ ਆ, ਆਪਾਂ ਕੋਈ ਇਲਾਜ ਵਗੈਰਾ ਕਰਾਉਣੇ ਆ, ਉਹਦੇ ਵਿੱਚ ਆਪ ਇਲਾਜ ਨਾ ਕਰਨ। ਜਦੋਂ ਆਪਾਂ ਆਪ ਇਲਾਜ ਕਰਦੇ ਆ, ਆਪ ਦੇ ਤੌਰ ਤੇ ਇਲਾਜ ਕਰਦੇ ਆ, ਆਪਾਂ ਤੇਜ਼ ਐਂਟੀਬਾਇਓਟਿਕ ਲਾ ਦਿੰਦੇ ਆ। ਜਦੋਂ ਤੇਜ਼ ਐਂਟੀਬਾਇਓਟਿਕ ਪਹਿਲਾਂ ਤੇ ਤੇਜ਼ ਲੱਗ ਜੇ, ਉਸ ਤੋਂ ਬਾਅਦ ਕੋਈ ਹੋਰ ਐਂਟੀਬਾਇਓਟਿਕ ਕੰਮ ਨਹੀਂ ਕਰਦਾ ਗਾ, ਜਿਹਦੇ ਕਰਕੇ ਵੀ ਆਪਣੇ ਪਸ਼ੂਆਂ ਦੇ ਵਿੱਚ ਬਿਮਾਰੀ ਵੱਧ ਫੈਲਦੀ ਹੈ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕੋ ਕਿ ਆਮ ਫਾਰਮਰ ਆ, ਠੰਡ ਦੇ ਵਿੱਚ ਪਸ਼ੂਆਂ ਨੂੰ ਕਿਵੇਂ ਬਚਾ ਸਕਣ। ਤੇ ਥੱਲੇ ਆਪਣੇ ਪਸ਼ੂਆਂ ਦੇ ਥਾਂ ਤੁਸੀਂ ਸੁੱਕਾ ਰੱਖੋ, ਜੋ ਪਰਾਲੀ ਵਗੈਰਾ ਹੋ ਗਿਆ ਕੁਤਰ ਕੇ ਜਾਂ ਤੂੜੀ ਵਗੈਰਾ ਹੋ ਗਿਆ ਸੁੱਕੀ, ਮਤਲਬ ਗੋਹੇ ਦੀ ਸੁੱਕੀ ਜੀ ਸਾਂਭੀ ਹੋਈ ਆ, ਉਹ ਤੁਸੀਂ ਥੱਲੇ ਪਾ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।